ਤਾਂ ਅਗਰ ਅਸੀਂ ਉੱਥੇ ਤੇਲ ਲਾਵਾਂਗੇ, ਰੋਜ਼ ਸਵੇਰੇ ਸ਼ਾਮ ਤੇਲ ਨਾਲ ਉਹਨੂੰ ਗਿੱਲਾ ਰੱਖਾਂਗੇ, ਤਰ ਰੱਖਾਂਗੇ, ਤਾਂ ਉਹਦੀ ਉਹਨੂੰ ਖੁਰਾਕ ਮਿਲਦੀ ਰਹੂਗੀ। ਉਹ ਤੁਹਾਡੀਆਂ ਸਰੀਰ ਦੀਆਂ ਬਹੱਤਰ ਹਜ਼ਾਰ ਨਾੜੀਆਂ ਨੇ ਜਿਹਨੂੰ ਲੁਬਰੀਕੇਟ ਕਰਦੀ ਹੈ ਔਰ ਤੁਹਾਡੇ ਸਰੀਰ ਨੂੰ ਤੰਦਰੁਸਤ ਰੱਖਦੀ ਹੈ, ਨਰਮ ਰੱਖਦੀ ਹੈ ਔਰ ਖੁਸ਼ਕੀ ਤੋਂ ਬਚਾਉਂਦੀ ਹੈ। ਤੁਹਾਡੀ ਧੁੰਨੀ, ਉਹਦੇ ਵਿੱਚ ਤੇਲ ਲਾਇਆ ਕਰੋ, nabhi 'ਚ ਲਸਣ ਦਾ ਤੇਲ, ਔਰ ਫਿਰ ਉਹਦੇ ਵਿੱਚ ਪਾਇਆ ਗਿਆ ਪਿਆਜ਼ ਦਾ ਤੇਲ, ਫਿਰ ਪੀਲੀ ਸਰ੍ਹੋਂ ਅਤੇ ਕਾਲੀ ਸਰ੍ਹੋਂ, ਉਹਦੇ ਵਿੱਚ ਤਿੰਨੇ ਤਰ੍ਹਾਂ ਦਾ ਮਿਸ਼ਰਣ ਦਿੱਤਾ ਗਿਆ। ਜਿੰਨਾ ਮਰਜ਼ੀ ਸਿਰ 'ਚ ਦਰਦ ਹੁੰਦਾ ਟਿਕੂਗਾ, ਅੱਖਾਂ ਥਕਾਵਟ ਮਹਿਸੂਸ ਕਰਦੀਆਂ ਨੇ ਟਿਕ ਜਾਣਗੀਆਂ, ਸਰੀਰ ਪੂਰਾ ਥੱਕਿਆ ਹੋਇਆ, ਲੇਜ਼ੀਨੈਸ ਹੈ, ਬੁੜੀਆਂ ਐਵੇਂ ਉਹ 'ਤੇ ਮਿਰਚਾਂ ਪਾਈ ਜਾਂਦੀਆਂ ਨੇ ਬਾਰ-ਬਾਰ ਕਿ ਨਜ਼ਰ ਲੱਗ ਗਈ, ਨਜ਼ਰ ਲੱਗ ਗਈ, ਧੁੰਨੀ 'ਚ ਤੇਲ ਲਾ ਦਿਓ, ਸੈੱਟ ਹੋ ਜੂ।
ਧੁੰਨੀ ਵਿੱਚ ਤੇਲ ਲਗਾਉਣਾ ਕਿਉਂ ਜ਼ਰੂਰੀ ਹੈ? ਅਸੀਂ ਆਪਣੇ ਬਜ਼ੁਰਗਾਂ ਨੂੰ ਜ਼ਰੂਰ ਵੇਖਿਆ ਹੈ ਕਿ ਉਹ ਧੁੰਨੀ ਦੇ ਵਿੱਚ ਤੇਲ ਜ਼ਰੂਰ ਲਗਾਉਂਦੇ ਸੀ, ਸਾਰਿਆਂ ਨੂੰ ਸਲਾਹ ਵੀ ਦਿੰਦੇ ਸੀ, ਪਰ ਅੱਜ ਕੱਲ੍ਹ ਅਸੀਂ ਆਪਣੇ ਆਪ ਨੂੰ ਬਹੁਤ ਮਾਡਰਨ ਕਹਿਣ ਲੱਗ ਗਏ ਹਾਂ ਤੇ ਇਸੇ ਕਰਕੇ ਅਸੀਂ ਧੁੰਨੀ ਦੇ ਵਿੱਚ ਤੇਲ ਵੀ ਨਹੀਂ ਲਗਾਉਂਦੇ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਕਈ ਤਰ੍ਹਾਂ ਦੀਆਂ ਗੱਲਾਂ, ਕਈ ਤਰ੍ਹਾਂ ਦੀ ਜਾਣਕਾਰੀ ਸਾਂਝੀ ਕਰਾਂਗੀ ਕਿ ਆਖਿਰ ਧੁੰਨੀ ਦੇ ਵਿੱਚ ਤੇਲ ਲਗਾਉਣ ਦੇ ਫਾਇਦੇ ਕੀ ਨੇ, ਕਿਉਂ ਲਗਾਉਣਾ ਚਾਹੀਦਾ ਹੈ, ਕਿਹਨਾਂ ਨੂੰ ਕਿਹੜਾ ਆਇਲ ਲਗਾਉਣਾ ਚਾਹੀਦਾ ਹੈ, ਕਿਉਂਕਿ ਜਿਵੇਂ ਕਿ ਅਸੀਂ ਗੱਲ ਕਰੀਏ ਵਾਤ, ਪਿੱਤ ਅਤੇ ਕਫ ਤਿੰਨ ਅਲੱਗ-ਅਲੱਗ ਤਰ੍ਹਾਂ ਦੀ ਕੈਟਾਗਰੀਜ਼ ਨੇ, ਤਾਂ ਉਸ ਦੇ ਹਿਸਾਬ ਨਾਲ ਕਿਹੜੇ ਪਰਸਨ ਨੂੰ ਕਿਹੜਾ ਆਇਲ ਆਪਣੀ ਧੁੰਨੀ ਵਿੱਚ ਲਗਾਉਣਾ ਚਾਹੀਦਾ ਹੈ। ਔਰ ਨਾਲ ਹੀ ਇਸ ਵੀਡੀਓ ਵਿੱਚ ਜ਼ਿਕਰ ਉਹ ਵੀ ਕਰਾਂਗੇ ਕਿਸ ਨੂੰ ਲਗਾਉਣਾ ਚਾਹੀਦਾ ਔਰ ਕਿਸ ਨੂੰ ਨਹੀਂ ਲਗਾਉਣਾ ਚਾਹੀਦਾ। ਜੀ ਹਾਂ, ਚਾਹੇ ਕਿ ਕਿਸੇ ਚੀਜ਼ ਦਾ ਫਾਇਦਾ ਵੀ ਹੋ ਰਿਹਾ ਹੁੰਦਾ, ਪਰ ਫਿਰ ਵੀ ਕੁਝ ਹੈਲਥ ਕੰਡੀਸ਼ਨਸ ਦੇ ਵਿੱਚ ਕਈ ਨੁਸਖੇ ਨਹੀਂ ਅਪਣਾਏ ਜਾ ਸਕਦੇ ਹੁੰਦੇ। ਸੋ ਇਸੇ ਤਰੀਕੇ ਨਾਲ ਅਗਰ ਅਸੀਂ ਧੁੰਨੀ ਵਿੱਚ ਤੇਲ ਲਗਾਉਣ ਦੀ ਵੀ ਗੱਲ ਕਰੀਏ ਤਾਂ ਕੁਝ ਹੈਲਥ ਕੰਡੀਸ਼ਨਸ ਨੇ ਜਿਸ ਦੇ ਵਿੱਚ ਧੁੰਨੀ ਵਿੱਚ ਤੇਲ ਨਹੀਂ ਲਗਾਉਣਾ ਚਾਹੀਦਾ, ਵੀਡੀਓ ਵਿੱਚ ਇਹ ਵੀ ਸ਼ਾਮਿਲ ਕਰਾਂਗੇ। ਸੋ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਧੁੰਨੀ ਦੇ ਵਿੱਚ ਤੇਲ ਲਗਾਉਣਾ ਹੀ ਕਿਉਂ ਚਾਹੀਦਾ ਹੈ। ਜੇਕਰ ਅਸੀਂ ਆਪਣੀ ਧੁੰਨੀ ਬਾਰੇ ਹੋਰ ਜ਼ਿਆਦਾ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਸਾਡੀ ਪੂਰੀ ਬਾਡੀ ਦੀ ਐਨਰਜੀ ਦਾ ਸੈਂਟਰ ਪੁਆਇੰਟ ਹੁੰਦੀ ਹੈ ਸਾਡੀ ਧੁੰਨੀ, ਪੂਰੀ ਬਾਡੀ ਨੂੰ ਇਸ ਇਸ ਦੇ ਨਾਲ ਜੁੜੀ ਹੁੰਦੀ ਹੈ। ਸਾਡੇ ਜਿੰਨੇ ਵੀ ਨਰਵ ਨਰਵ ਸਿਸਟਮ ਅਸੀਂ ਕਹਿ ਸਕਦੇ ਹਾਂ, ਉਹ ਕਿਤੇ ਨਾ ਕਿਤੇ ਸਾਡੀ ਧੁੰਨੀ ਦੇ ਆਲੇ ਦੁਆਲੇ ਹੀ ਹੈ। ਔਰ ਇਸੀ ਨੂੰ ਲੈ ਕੇ ਆਯੁਰਵੇਦ ਦੇ ਵਿੱਚ ਵੀ ਕਿਹਾ ਗਿਆ ਹੁੰਦਾ ਹੈ ਕਿ ਬਾਡੀ ਦੀ ਜਿਹੜੀ ਡਾਈਜੈਸਟਿਵ ਫਾਇਰ ਹੈ, ਯਾਨੀ ਅਗਨੀ ਜਿਸ ਨੂੰ ਕਿਹਾ ਜਾਂਦਾ ਹੈ, ਉਸ ਨੂੰ ਬੈਲੈਂਸ ਰੱਖਿਆ ਜਾ ਸਕਦਾ ਹੈ ਅਗਰ ਅਸੀਂ ਧੁੰਨੀ ਦੇ ਵਿੱਚ ਤੇਲ ਰੈਗੂਲਰ ਲਗਾਉਂਦੇ ਹਾਂ। ਇਸ ਦੇ ਨਾਲ ਜਿਨ੍ਹਾਂ ਨੂੰ ਪੇਟ ਗੈਸ, ਐਸਿਡਿਟੀ, ਬਲੋਟਿੰਗ ਦੀ ਪ੍ਰੋਬਲਮ ਹੁੰਦੀ ਹੈ, ਉਸ ਤੋਂ ਵੀ ਉਹਨਾਂ ਨੂੰ ਛੁਟਕਾਰਾ ਜ਼ਰੂਰ ਮਿਲ ਸਕਦਾ ਹੈ। ਜਿਨ੍ਹਾਂ ਨੂੰ ਅਕਸਰ ਸਟ੍ਰੈਸ ਬਹੁਤ ਜ਼ਿਆਦਾ ਰਹਿੰਦਾ ਹੈ, ਐਂਜ਼ਾਈਟੀ ਦੀ ਪ੍ਰੋਬਲਮ ਹੈ, ਘਬਰਾਹਟ ਰਹਿੰਦੀ ਹੈ, ਜਿਨ੍ਹਾਂ ਨੂੰ ਨੀਂਦ ਜੋ ਹੈ ਸਹੀ ਢੰਗ ਨਾਲ ਨਹੀਂ ਆਉਂਦੀ, ਉਹਨਾਂ ਦੇ ਲਈ ਵੀ ਧੁੰਨੀ ਦੇ ਵਿੱਚ ਤੇਲ ਲਗਾਉਣਾ ਬਹੁਤ ਹੀ ਵਧੀਆ ਇੱਕ ਨੁਸਖਾ ਰਹਿ ਸਕਦਾ ਹੈ। ਹਾਰਮੋਨਲ ਬੈਲੈਂਸ ਦੇ ਲਈ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਧੁੰਨੀ ਦੇ ਵਿੱਚ ਤੇਲ ਲਗਾਉਣਾ। ਸਪੈਸ਼ਲੀ ਅਸੀਂ ਜਦੋਂ ਫੀਮੇਲਸ ਦੀ ਗੱਲ ਕਰਦੇ ਹਾਂ, ਜਦੋਂ ਉਹਨਾਂ ਦਾ ਪੀਰੀਅਡਸ ਦਾ ਪੇਨ ਹੈ, ਅਗਰ ਕਿਸੇ ਨੂੰ ਵੀ ਪੀਰੀਅਡਸ ਦੇ ਦੌਰਾਨ ਪੇਨ ਜ਼ਿਆਦਾ ਮਹਿਸੂਸ ਹੁੰਦਾ ਹੈ, ਬਾਡੀ ਵਿੱਚ ਕਿਸੇ ਤਰ੍ਹਾਂ ਦਾ ਪੇਨ ਰਹਿੰਦਾ ਹੈ, ਤਾਂ ਧੁੰਨੀ ਦੇ ਵਿੱਚ ਤੇਲ ਲਗਾਉਣ ਨਾਲ ਬਹੁਤ ਹੀ ਆਰਾਮ ਜ਼ਰੂਰ ਮਿਲਦਾ ਹੈ। ਕਿਤੇ ਵੀ ਹੱਡੀਆਂ ਦੇ ਵਿੱਚ ਦਰਦ ਹੁੰਦਾ ਹੈ, ਪੇਟ ਵਿੱਚ ਦਰਦ ਹੈ, ਆਮ ਤੌਰ ਤੇ ਜਿਵੇਂ ਅਸੀਂ ਪੇਟ ਗੈਸ ਕਰਕੇ ਦੇਖ ਲੈਂਦੇ ਹਾਂ, ਤਾਂ ਉੱਥੇ ਵੀ ਜ਼ਰੂਰ ਇਹ ਇੱਕ ਬਹੁਤ ਹੀ ਗੁਣਕਾਰੀ ਤਰੀਕਾ ਰਹਿ ਸਕਦਾ ਹੈ। ਸਪੈਸ਼ਲੀ ਅਸੀਂ ਗੱਲ ਕਰੀਏ ਸਕਿਨ ਦੇ ਲਈ ਬਹੁਤ ਅੱਛਾ ਹੁੰਦਾ ਹੈ। ਸਾਡੀ ਸਕਿਨ ਹੈਲਦੀ ਬਣੀ ਰਹਿੰਦੀ ਹੈ। ਔਰ ਸਪੈਸ਼ਲੀ ਦੇਖੀਏ ਜਿਨ੍ਹਾਂ ਦੀ ਸਕਿਨ ਡਰਾਈ ਹੁੰਦੀ ਹੈ ਔਰ ਜਿਨ੍ਹਾਂ ਦੇ ਲਿਪਸ ਬਹੁਤ ਜ਼ਿਆਦਾ ਡਰਾਈ ਹੁੰਦੇ ਆ, ਕੱਟੇ ਫਟੇ ਜਿਹੇ ਹੋਏ ਰਹਿੰਦੇ ਆ, ਉਹਨਾਂ ਦੇ ਲਈ ਵੀ ਧੁੰਨੀ ਦੇ ਵਿੱਚ ਤੇਲ ਲਗਾਉਣ ਦੇ ਨਾਲ ਉਹਨਾਂ ਨੂੰ ਉੱਪਰੋਂ ਕੋਈ ਵੀ ਹੋਰ, ਕਈ ਦੇਖਦੇ ਸੀ ਕਈ ਲਿਪ ਬਾਮਸ ਪੂਰਾ ਦਿਨ ਲਗਾਉਂਦੇ ਰਹਿੰਦੇ ਨੇ ਕਿਉਂਕਿ ਉਹਨਾਂ ਦੇ ਲਿਪਸ ਇੰਨੇ ਜ਼ਿਆਦਾ ਡਰਾਈ ਰਹਿੰਦੇ ਨੇ। ਤੇ ਜੇ ਤੁਸੀਂ ਧੁੰਨੀ ਦੇ ਵਿੱਚ ਤੇਲ ਲਗਾਓਗੇ ਤਾਂ ਤੁਹਾਨੂੰ ਅਜਿਹਾ ਕੁਝ ਕਰਨ ਦੀ ਲੋੜ ਹੀ ਨਹੀਂ ਪਏਗੀ, ਨੈਚੁਰਲੀ ਤੁਹਾਡੇ ਲਿਪਸ ਜਾਂ ਤੁਹਾਡੀ ਡਰਾਈ ਸਕਿਨ ਜੋ ਹੈ ਬਹੁਤ ਵਧੀਆ ਹੋ ਜਾਏਗੀ। ਸੋ ਅੱਗੋਂ ਮੈਂ ਤੁਹਾਨੂੰ ਵੀਡੀਓ ਵਿੱਚ ਜ਼ਰੂਰ ਦੱਸਾਂਗੀ ਕਿ ਵਾਤ, ਪਿੱਤ ਅਤੇ ਕਫ ਦੇ ਹਿਸਾਬ ਦੇ ਨਾਲ ਕਿਸ ਪਰਸਨ ਨੂੰ ਕਿਹੜਾ ਤੇਲ ਆਪਣੀ ਧੁੰਨੀ ਵਿੱਚ ਲਗਾਉਣਾ ਚਾਹੀਦਾ ਹੈ ਔਰ ਕਿਹਨਾਂ ਨੂੰ ਧੁੰਨੀ ਦੇ ਵਿੱਚ ਤੇਲ ਬਿਲਕੁਲ ਵੀ ਨਹੀਂ ਲਗਾਉਣਾ ਚਾਹੀਦਾ। ਪਰ ਇਹ ਗੱਲਾਂ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ ਇਸੇ ਦੇ ਉੱਪਰ ਧੁੰਨੀ ਵਿੱਚ ਤੇਲ ਲਗਾਉਣ ਦੇ ਫਾਇਦਿਆਂ ਨੂੰ ਲੈ ਕੇ ਔਰ ਖਾਸ ਆਇਲਸ ਨੂੰ ਲੈ ਕੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੈਦ ਦੇ ਐਮਡੀ ਸੁਭਾਸ਼ ਗੋਇਲ ਜੀ। ਔਰ ਜ਼ਰੂਰ ਇਹ ਗੱਲਾਂ ਵੀ ਤੁਸੀਂ ਧਿਆਨ ਨਾਲ ਸੁਣਿਓ ਤੇ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਇਓ।
ਸਾਰੇ ਦਰਸ਼ਕ ਇਸ ਗੱਲ ਤੇ ਗੌਰ ਕਰਿਓ ਕਿ ਜਦੋਂ ਅਸੀਂ ਰਾਤ ਨੂੰ ਚੇਂਜ ਕਰਨ ਜਾਂਦੇ ਹਾਂ ਜਾਂ ਸਵੇਰੇ ਅਸੀਂ ਬਾਥਰੂਮ 'ਚ ਨਹਾਉਣ ਜਾਂਦੇ ਹਾਂ, ਤਾਂ ਤੁਸੀਂ ਦੇਖਿਓ ਧੁੰਨੀ ਦੇ ਵਿੱਚ ਨਾ ਇੱਕ ਫੂਸ ਜਿਹਾ ਫਸਿਆ ਹੁੰਦਾ। ਅਸੀਂ ਉਹਨੂੰ ਉਂਗਲੀ ਨਾਲ ਕੱਢ ਕੇ ਝਾੜਦੇ ਹਾਂ। ਉਹ ਕਿਉਂ ਫਸਦਾ, ਕਿੱਥੋਂ ਆਉਂਦਾ? ਜਿਵੇਂ ਤੁਸੀਂ ਦੇਖਿਆ ਉਹ ਵੀ ਖੂਹੀ ਦੇ ਉੱਤੇ ਕਈ ਵਾਰੀ ਪਾਣੀ ਦੇ ਵਿੱਚੋਂ ਖੂਹੀ 'ਚ ਘੁੰਮਦਾ ਨਾ ਪੂਰਾ ਚੱਕਰ, ਪਾਣੀ ਦੇ ਉਹ ਗੁੱਬੀ ਜਿਹੀ ਬਣੀ ਹੁੰਦੀ ਹੈ।
ਹੂੰ।
ਇਸੇ ਤਰ੍ਹਾਂ ਸਾਡੀ ਧੁੰਨੀ ਜਿਹੜੀ ਹੈ ਇਹ ਸੱਕ ਕਰਦੀ ਆ, ਇਹ ਖਿੱਚਦੀ ਹੈ ਆਪਦੇ ਵੱਲ, ਅਟਰੈਕਟ। ਇਹਨੇ ਖਾਣਾ ਕੁਛ ਨਾ ਕੁਛ, ਇਹਨੂੰ ਖਾਣ ਨੂੰ ਚਾਹੀਦਾ।
ਹੂੰ।
ਤੇ ਧੁੰਨੀ ਦੇ ਵਿੱਚ ਫਿਰ ਉਹ ਕੀ ਹੈ, ਤੁਹਾਡੇ ਜਿਹੜੇ ਕੱਪੜੇ ਪਾਏ ਆ, ਬਨੈਣ ਪਾਈ ਆ, ਅੰਡਰ ਗਾਰਮੈਂਟਸ ਪਾਏ ਆ, ਉਹ ਉੱਥੋਂ ਹੀ ਫਿਰ ਸੱਕ ਕਰ ਲੈਂਦੀ ਆ ਉਹ ਪਾਊਡਰ ਜਿਹਾ। ਤਾਂ ਉਹ ਜਿਹੜੇ ਸੱਕ ਕਰਦੀ ਆ, ਤੁਹਾਨੂੰ ਪਤਾ ਵੀ ਜਦੋਂ ਉੱਥੇ ਇਕੱਠਾ ਕਰ ਲਿਆ ਉਹਨੇ ਤਾਂ it means ਅੰਦਰ ਵੀ ਕੁਛ ਨਾ ਕੁਛ ਜਾਂਦਾ ਹੋਊਗਾ। ਫਿਰ ਕਹਿੰਦੇ ਆ ਖੁਸ਼ਕੀ ਹੋ ਗਈ, ਗੈਸ ਬਣ ਗਈ, ਇਹ ਹੋ ਗਿਆ, ਵਾਹ ਹੋ ਗਿਆ। ਤਾਂ ਅਗਰ ਅਸੀਂ ਉੱਥੇ ਤੇਲ ਲਾਵਾਂਗੇ ਰੋਜ਼ ਸਵੇਰੇ ਸ਼ਾਮ, ਤੇਲ ਨਾਲ ਉਹਨੂੰ ਗਿੱਲਾ ਰੱਖਾਂਗੇ, ਤਰ ਰੱਖਾਂਗੇ, ਤਾਂ ਉਹਦੀ ਉਹਨੂੰ ਖੁਰਾਕ ਮਿਲਦੀ ਰਹੂਗੀ। ਉਹ ਤੁਹਾਡੀਆਂ ਸਰੀਰ ਦੀਆਂ ਬਹੱਤਰ ਹਜ਼ਾਰ ਨਾੜੀਆਂ ਨੇ ਜਿਹਨੂੰ ਲੁਬਰੀਕੇਟ ਕਰਦੀ ਹੈ ਔਰ ਤੁਹਾਡੇ ਸਰੀਰ ਨੂੰ ਤੰਦਰੁਸਤ ਰੱਖਦੀ ਹੈ, ਨਰਮ ਰੱਖਦੀ ਹੈ ਔਰ ਖੁਸ਼ਕੀ ਤੋਂ ਬਚਾਉਂਦੀ ਹੈ ਤੁਹਾਡੀ ਧੁੰਨੀ। ਉਹਦੇ ਵਿੱਚ ਤੇਲ ਲਾਇਆ ਕਰੋ nabhi 'ਚ। ਔਰ ਸਾਡੇ ਵੈਦ ਜੀ ਨੇ ਉਹਦੇ ਲਈ ਸਪੈਸ਼ਲ ਕਿਉਂ ਬਣਾ ਬਣਾਇਆ ਤੇਲ, ਉਹ ਬਣਾਇਆ nabhi ਟੱਚ ਆਇਲ। ਹੁਣ nabhi ਟੱਚ ਆਇਲ ਦੇ ਵਿੱਚ ਕੀ ਪਾਇਆ ਗਿਆ? ਨੰਬਰ ਇੱਕ, ਉਹਦੇ ਵਿੱਚ ਪਾਇਆ ਗਿਆ ਉਹ ਕੀ ਉਹਨੂੰ ਕਹਿੰਦੇ ਲਸਣ, ਲਸਣ ਦਾ ਤੇਲ, ਔਰ ਫਿਰ ਉਹਦੇ ਵਿੱਚ ਪਾਇਆ ਗਿਆ ਪਿਆਜ਼ ਦਾ ਤੇਲ, ਫਿਰ ਪੀਲੀ ਸਰ੍ਹੋਂ ਤੇ ਕਾਲੀ ਸਰ੍ਹੋਂ। ਉਹਦੇ ਵਿੱਚ ਤਿੰਨੇ ਤਰ੍ਹਾਂ ਦਾ ਮਿਸ਼ਰਣ ਦਿੱਤਾ ਗਿਆ। ਜਦੋਂ ਅਸੀਂ ਉਹਨੂੰ nabhi 'ਚ ਲਾਉਂਦੇ ਹਾਂ ਤਾਂ ਇਨਸਾਨ ਅਗਰ ਮਤਲਬ ਲੰਬਾ ਪੈ ਕੇ nabhi 'ਚ ਮਲ ਕੇ ਥੋੜ੍ਹੀ ਦੇਰ ਲੰਮਾ ਪੈ ਜਾਏ ਨਾ, ਤਾਂ ਉਹਨੂੰ ਇੰਨਾ ਵਧੀਆ ਸਾਹ ਆਉਂਦਾ, ਕਮਾਲ ਦੇ ਰਿਜ਼ਲਟ ਨੇ। ਔਰ ਤੁਸੀਂ ਦੇਖੋਗੇ ਤੁਰੰਤ ਉਹਦਾ ਫਾਇਦਾ। ਜਿੰਨਾ ਮਰਜ਼ੀ ਸਿਰ 'ਚ ਦਰਦ ਹੁੰਦਾ ਟਿਕੂਗਾ, ਅੱਖਾਂ ਥਕਾਵਟ ਮਹਿਸੂਸ ਕਰਦੀਆਂ ਨੇ ਟਿਕ ਜਾਣਗੀਆਂ, ਸਰੀਰ ਪੂਰਾ ਥੱਕਿਆ ਹੋਇਆ, ਲੇਜ਼ੀਨੈਸ ਹੈ, ਬੁੜੀਆਂ ਐਵੇਂ ਉਹ 'ਤੇ ਮਿਰਚਾਂ ਪਾਈ ਜਾਂਦੀਆਂ ਨੇ ਬਾਰ-ਬਾਰ ਕਿ ਨਜ਼ਰ ਲੱਗ ਗਈ, ਨਜ਼ਰ ਲੱਗ ਗਈ, ਧੁੰਨੀ 'ਚ ਤੇਲ ਲਾ ਦਿਓ, ਸੈੱਟ ਹੋ ਜੂ।
ਚਲੋ ਜੀ, ਤਾਂ ਤੁਸੀਂ ਸੁਣ ਲਿਆ, ਸਮਝ ਲਿਆ ਕਿ ਕਿੰਨਾ ਮਹੱਤਵਪੂਰਨ ਹੈ ਆਪਣੀ ਧੁੰਨੀ ਦੇ ਵਿੱਚ ਤੇਲ ਲਗਾਉਣਾ। ਸੋ ਇਹ ਆਦਤਾਂ ਤੁਸੀਂ ਆਪ ਵੀ ਅਪਣਾਓ, ਅੱਗੋਂ ਆਪਣੇ ਬੱਚਿਆਂ ਨੂੰ ਵੀ ਇਹ ਆਦਤਾਂ ਜ਼ਰੂਰ ਦਿਓ ਤਾਂ ਕਿ ਉਹ ਹੈਲਦੀ ਰਹਿ ਸਕਣ। ਦੇਖਣ ਨੂੰ, ਸੁਣਨ ਨੂੰ ਬੜੀ ਆਮ ਜਿਹੀ ਗੱਲ ਲੱਗਦੀ ਹੈ, ਪਰ ਇਹ ਸਾਡੀ ਸਿਹਤ ਦੇ ਲਈ ਬਹੁਤ ਹੀ ਜ਼ਰੂਰੀ ਗੱਲਾਂ, ਧਿਆਨ ਦੇਣ ਵਾਲੀਆਂ ਗੱਲਾਂ ਨੇ। ਆ ਜਾਂਦੇ ਆਪਾਂ ਸਿੱਧਾ ਹੁਣ ਪੁਆਇੰਟ ਤੇ ਕਿ ਵਾਤ, ਪਿੱਤ ਅਤੇ ਕਫ ਕਿਸ ਨੂੰ ਕਿਹੜਾ ਆਇਲ ਆਪਣੀ ਧੁੰਨੀ ਵਿੱਚ ਲਗਾਉਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦੀ ਵਾਤ ਪ੍ਰਵਿਰਤੀ ਹੈ, ਤਾਂ ਉਹਨਾਂ ਨੂੰ ਆਪਣੀ ਧੁੰਨੀ ਦੇ ਵਿੱਚ ਬਦਾਮ ਦਾ ਤੇਲ ਜਾਂ ਤਿਲ ਦਾ ਤੇਲ ਲਗਾਉਣਾ ਚਾਹੀਦਾ ਹੈ। ਇਹਨਾਂ ਦੀ ਸਕਿਨ ਬਹੁਤ ਡਰਾਈ ਹੁੰਦੀ ਹੈ। ਨਾਰਮਲੀ ਮੈਂ ਤੁਹਾਨੂੰ ਦੱਸ ਰਹੀ ਹਾਂ ਵਾਤ ਪ੍ਰਵਿਰਤੀ ਵਾਲੇ ਕੌਣ ਹੁੰਦੇ ਨੇ। ਸਕਿਨ ਕਾਫੀ ਡਰਾਈ ਰਹਿੰਦੀ ਹੈ, ਐਂਜ਼ਾਈਟੀ ਜਾਂ ਘਬਰਾਹਟ ਬੜੀ ਮਹਿਸੂਸ ਹੁੰਦੀ ਰਹਿੰਦੀ, ਇਹਨਾਂ ਨੂੰ ਕਬਜ਼ ਦੀ ਵੀ ਪ੍ਰੋਬਲਮ ਜ਼ਰੂਰ ਰਹਿੰਦੀ ਹੈ। ਸੋ ਅਗਰ ਤੁਸੀਂ ਆਪਣੀ ਧੁੰਨੀ ਦੇ ਵਿੱਚ ਲਗਾਉਂਦੇ ਹੋ ਤੇਲ ਬਦਾਮ ਦਾ, ਜਿਵੇਂ ਮੈਂ ਦੱਸਿਆ ਤਿਲ ਦਾ ਤੇਲ ਲਗਾਉਂਦੇ ਹੋ, ਤੇ ਇਹਨਾਂ ਸਾਰੀਆਂ ਹੀ ਪ੍ਰੋਬਲਮਸ ਦੇ ਵਿੱਚ ਤੁਹਾਨੂੰ ਫਾਇਦਾ ਰਹਿਣ ਵਾਲਾ ਹੈ। ਖਾਸ ਤੌਰ ਤੇ ਅਗਰ ਆਪਾਂ ਕਬਜ਼ ਦੀ ਗੱਲ ਕਰਦੇ ਹਾਂ, ਡਰਾਈ ਸਕਿਨ ਦੀ ਗੱਲ ਕਰਦੇ ਹਾਂ। ਨੈਕਸਟ ਗੱਲ ਕਰਦੇ ਹਾਂ ਜਿਨ੍ਹਾਂ ਦਾ ਜਿਨ੍ਹਾਂ ਦੀ ਪਿੱਤ ਪ੍ਰਵਿਰਤੀ ਹੈ। ਸੋ ਪਿੱਤ ਪ੍ਰਵਿਰਤੀ ਵਾਲਿਆਂ ਦੀ ਪਹਿਲਾਂ ਆਪਾਂ ਨੇਚਰ ਸਮਝ ਲਈਏ। ਉਹ ਥੋੜਾ ਗੁੱਸੇ ਵਿੱਚ ਰਹਿੰਦੇ ਨੇ, ਗਰਮ ਮਿਜ਼ਾਜ ਇਹਨਾਂ ਦਾ ਬਹੁਤ ਰਹੇਗਾ, ਇਹਨਾਂ ਦੇ ਪਿੰਪਲਸ ਦੀ ਪ੍ਰੋਬਲਮ ਥੋੜੀ ਬਹੁਤ ਜ਼ਰੂਰ ਰਹਿੰਦੀ ਹੈ, ਜਾਂ ਆਪਾਂ ਕਹੀਏ ਮੂੰਹ ਦੇ ਵਿੱਚ ਵੀ ਛਾਲੇ ਜਿਵੇਂ ਕਈਆਂ ਦੇ ਹੋ ਜਾਂਦੇ ਨੇ, ਔਰ ਐਸਿਡਿਟੀ ਦੀ ਵੀ ਪ੍ਰੋਬਲਮ ਇਹਨਾਂ ਨੂੰ ਕਾਫੀ ਰਹਿੰਦੀ ਹੈ। ਸੋ ਇਹਨਾਂ ਨੂੰ ਆਪਣੀ ਧੁੰਨੀ ਦੇ ਵਿੱਚ ਨਾਰੀਅਲ ਦਾ ਤੇਲ ਲਗਾਉਣਾ ਚਾਹੀਦਾ ਜਾਂ ਫਿਰ ਦੇਸੀ ਘਿਓ ਜੋ ਹੈ ਲਗਾਉਣਾ ਚਾਹੀਦਾ ਹੈ, ਤੇ ਇਸ ਦੇ ਨਾਲ ਇਹਨਾਂ ਨੂੰ ਕਾਫੀ ਆਰਾਮ ਜ਼ਰੂਰ ਮਿਲੇਗਾ ਔਰ ਜਿਹੜਾ ਇਹਨਾਂ ਦਾ ਥੋੜਾ ਗਰਮ ਮਿਜ਼ਾਜ ਹੈ ਉਸ ਵਿੱਚ ਵੀ ਇਹ ਥੋੜਾ ਫਰਕ ਜ਼ਰੂਰ ਰਹੇਗਾ, ਬਹੁਤ ਜ਼ਿਆਦਾ ਗੁੱਸਾ ਵੀ ਨਹੀਂ ਆਏਗਾ। ਨੈਕਸਟ ਗੱਲ ਕਰਦੇ ਹਾਂ ਜੀ ਜਿਨ੍ਹਾਂ ਦੀ ਕਫ ਪ੍ਰਵਿਰਤੀ ਹੈ। ਕਫ ਪ੍ਰਵਿਰਤੀ ਵਾਲਿਆਂ ਨੂੰ ਆਪਣੀ ਧੁੰਨੀ ਦੇ ਵਿੱਚ ਅਗਰ ਤੇਲ ਤੁਸੀਂ ਲਗਾਉਣਾ ਹੈ ਤਾਂ ਤੁਸੀਂ ਸੂਰਜਮੁਖੀ ਦਾ ਤੇਲ ਜਾਂ ਸਰਸੋਂ ਦਾ ਤੇਲ, ਯਾਨੀ ਕਿ ਸਨਫਲਾਵਰ ਆਇਲ ਜਾਂ ਮਸਟਰਡ ਆਇਲ ਜ਼ਰੂਰ ਲਗਾ ਸਕਦੇ ਹੋ। ਤੇ ਕਫ ਪ੍ਰਵਿਰਤੀ ਵਾਲਿਆਂ ਦੀ ਨੇਚਰ ਸਮਝਣ ਦੀ ਕੋਸ਼ਿਸ਼ ਕਰੀਏ, ਹੈਲਥ ਸਮਝਣ ਦੀ ਕੋਸ਼ਿਸ਼ ਕਰੀਏ, ਤੇ ਇਹਨਾਂ ਨੂੰ ਬਲਗਮ ਦੀ, ਕਫ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ। ਦੇਖੋ, ਕਫ ਹੈ ਤਾਂ ਉਸ ਤੋਂ ਹੀ ਸਮਝ ਜਾਓ ਬਲਗਮ ਦੀ ਪ੍ਰੋਬਲਮ ਉਹਨਾਂ ਨੂੰ ਰਹਿੰਦੀ ਹੈ। ਸੁਸਤੀ ਬੜੀ ਹੀ ਇਹ ਵਾਲੇ ਪਰਸਨਸ ਵਿੱਚ ਰਹਿੰਦੀ ਹੈ, ਡਾਈਜੈਸ਼ਨ ਵੀ ਜੋ ਹੈ ਢਿੱਲਾ ਮੱਠਾ ਰਹਿੰਦਾ, ਬਹੁਤ ਸਲੋ ਡਾਈਜੈਸ਼ਨ ਰਹਿੰਦਾ ਹੈ। ਮੋਟਾਪਾ ਇਹਨਾਂ ਦੇ ਸਰੀਰ ਤੇ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ, ਆਲਸੀ ਕਿਸਮ ਦੀ ਨੇਚਰ ਹੁੰਦੀ ਹੈ ਮੋਟਾਪਾ ਕਰਕੇ। ਸੋ ਆਪਾਂ ਉਸ ਨੂੰ ਪਤਲਾ ਫੁਰਤੀਲਾ ਇਨਸਾਨ ਨਹੀਂ ਕਹਿੰਦੇ, ਥੋੜਾ ਮਤਲਬ ਹੈਵੀ ਪਰਸਨ ਹੈ, ਕੰਮ ਦੇ ਵਿੱਚ ਸੁਸਤੀ ਹੈ, ਡਾਈਜੈਸ਼ਨ ਵੀ ਸਲੋ ਹੈ। ਸੋ ਇਹੋ ਜਿਹੇ ਪਰਸਨਸ ਨੂੰ ਆਪਣੇ ਧੁੰਨੀ ਦੇ ਵਿੱਚ ਸੂਰਜਮੁਖੀ ਦਾ ਤੇਲ ਜਾਂ ਫਿਰ ਸਰੋਂ ਦਾ ਤੇਲ ਲਗਾਉਣਾ ਚਾਹੀਦਾ ਹੈ। ਔਰ ਲਗਾਉਣਾ ਕਿਵੇਂ ਹੈ ਇਹ ਵੀ ਇੱਥੇ ਹੁਣ ਤੁਸੀਂ ਸਮਝ ਲਓ। ਤੁਸੀਂ ਇਹ ਤੇਲ ਗਰਮ ਕਰਕੇ ਲਗਾਉਣਾ ਹੈ, ਬਟ ਕਦੀ ਵੀ ਡਾਇਰੈਕਟ ਤੇਲ ਨੂੰ ਗਰਮ ਨਹੀਂ ਕਰਨਾ ਚਾਹੀਦਾ ਕਿ ਤੁਸੀਂ ਕੌਲੀ ਵਿੱਚ ਤੇਲ ਪਾਇਆ, ਗੈਸ ਦੇ ਉੱਪਰ ਰੱਖਿਆ ਔਰ ਗਰਮ ਕਰ ਲਿਆ। ਨਹੀਂ, ਅਜਿਹਾ ਨਹੀਂ ਕਰਨਾ ਹੈ। ਤੁਸੀਂ ਪਹਿਲਾਂ ਇੱਕ ਭਾਂਡੇ ਦੇ ਵਿੱਚ ਪਾਣੀ ਭਰ ਲਓ, ਪੈਨ ਦੇ ਵਿੱਚ ਪਾਣੀ ਭਰ ਲਓ, ਉਸ ਦੇ ਵਿੱਚ ਚੰਗੀ ਤਰ੍ਹਾਂ ਉਸਨੂੰ ਜਦ ਗਰਮ ਕਰੋ, ਇੱਕ ਕਟੋਰੀ ਦੇ ਵਿੱਚ ਤੁਸੀਂ ਤੇਲ ਲੈ ਕੇ ਗਰਮ ਪਾਣੀ ਦੇ ਵਿੱਚ ਹੀ ਕਟੋਰੀ ਨੂੰ ਗੋਲ-ਗੋਲ ਘੁਮਾ ਲਓ, ਉੱਥੇ ਫੜ ਕੇ ਰੱਖੋ ਜਾਂ ਕਿਸੇ ਸਟੈਂਡ ਲਗਾ ਲਓ, ਕਿਸੇ ਵੀ ਤਰੀਕੇ ਨਾਲ ਉਹ ਗਰਮ ਪਾਣੀ ਦੇ ਉੱਪਰ ਹੀ ਕਟੋਰੀ ਰੱਖ ਕੇ ਤੁਸੀਂ ਤੇਲ ਨੂੰ ਗਰਮ ਕਰਨਾ ਹੈ ਲਗਾਉਣ ਦੇ ਲਈ।
ਉਸ ਤੋਂ ਬਾਅਦ ਤੁਸੀਂ ਇਹ ਤੇਲ ਜਿਹੜਾ ਹੈ ਆਪਣੀ ਧੁੰਨੀ ਦੇ ਵਿੱਚ ਲਗਾ ਸਕਦੇ ਹੋ, ਚਾਹੇ ਕਾਟਨ ਦੇ ਨਾਲ ਚੰਗਾ ਹੈ, ਵੈਸੇ ਅਗਰ ਤੁਸੀਂ ਫਿੰਗਰ ਦੇ ਨਾਲ ਹੀ ਲਗਾ ਲੋਗੇ। ਉਸ ਤੋਂ ਬਾਅਦ ਤੁਸੀਂ ਉੱਥੇ ਆਪਣੀ ਧੁੰਨੀ ਦੇ ਵਿੱਚ ਕਲੌਕ ਵਾਈਜ਼ ਕਲੌਕ ਵਾਈਜ਼ ਮੂਵਮੈਂਟ ਦੇ ਵਿੱਚ ਉੱਥੇ ਹਲਕਾ ਹਲਕਾ ਐਵੇਂ ਮਸਾਜ ਕਰਨੀ ਹੈ, ਧੁੰਨੀ ਦੇ ਹਲਕਾ ਅੰਦਰ ਔਰ ਫਿਰ ਉਸ ਤੋਂ ਬਾਅਦ ਧੁੰਨੀ ਦੇ ਬਾਹਰ ਵਾਲੇ ਏਰੀਆ ਵਿੱਚ ਵੀ ਕਲੌਕ ਵਾਈਜ਼ ਤੁਸੀਂ ਇਸ ਤਰੀਕੇ ਨਾਲ ਹਲਕੇ ਹਲਕੀ ਮਸਾਜ ਕਰਨੀ ਹੈ ਤਾਂ ਕਿ ਜਿਹੜਾ ਆਇਲ ਤੁਸੀਂ ਪਾਇਆ ਉਹ ਚੰਗੀ ਤਰ੍ਹਾਂ ਨਾਲ ਰਸ ਜਾਏ ਅੰਦਰ ਤੱਕ। ਔਰ ਫਿਰ ਤੁਸੀਂ ਜਿਹੜੀ ਇਹ ਮਸਾਜ ਹੈ ਕੰਟੀਨਿਊ ਪੰਜ ਦਸ ਮਿੰਟ ਤੱਕ ਕਰ ਸਕਦੇ ਹੋ ਕੰਟੀਨਿਊ, ਔਰ ਉਸ ਤੋਂ ਬਾਅਦ ਤੁਸੀਂ ਰੈਸਟ ਲੈਣਾ ਹੈ ਪੰਜ ਦਸ ਮਿੰਟ ਦਾ ਹੀ, ਦਸ ਪੰਦਰਾਂ ਮਿੰਟ ਤੱਕ ਤੁਸੀਂ ਇਸੇ ਤਰੀਕੇ ਨਾਲ ਆਇਲ ਰਹਿਣ ਦੇਣਾ ਹੈ, ਰੈਸਟ ਕਰਨਾ ਹੈ। ਔਰ ਤੁਸੀਂ ਥੋੜ੍ਹੇ ਦਸ ਪੰਦਰਾਂ ਮਿੰਟ ਬਾਅਦ ਦੇਖੋਗੇ ਕਿ ਜਿੰਨਾ ਤੁਸੀਂ ਆਇਲ ਪਾਇਆ ਸੀ ਕਿੰਨਾ ਤੇਲ ਅੰਦਰ ਜਾ ਚੁੱਕਿਆ ਤੁਹਾਡੇ, ਔਰ ਉੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਬਾਡੀ ਵਿੱਚ ਕਿੰਨੀ ਜ਼ਿਆਦਾ ਰਿਕੁਆਇਰਮੈਂਟ ਸੀ ਧੁੰਨੀ ਦੇ ਵਿੱਚ ਤੇਲ ਲਗਾਉਣ ਦੇ ਲਈ, ਕਿੰਨੀ ਤੁਹਾਡੇ ਬਾਡੀ ਵਿੱਚ ਖੁਸ਼ਕੀ ਉਸ ਦੇ ਨਾਲ ਹੋ ਰਹੀ ਸੀ। ਤੇ ਫਿਰ ਉਸ ਤੋਂ ਬਾਅਦ ਤੁਸੀਂ ਕਿਸੇ ਵੀ ਨਾਰਮਲ ਸਾਫ਼ ਕੱਪੜੇ ਦੇ ਨਾਲ ਉਹਨੂੰ ਪੂੰਝ ਸਕਦੇ ਹੋ। ਔਰ ਇਹ ਲਗਾਉਣਾ ਕਿਸ ਟਾਈਮ ਚਾਹੀਦਾ? ਦੇਖੋ, ਜਦੋਂ ਵੀ ਕੋਈ ਨੁਸਖਾ ਤੁਸੀਂ ਅਪਣਾਉਂਦੇ ਹੋ ਤਾਂ ਉਹ ਕਿਵੇਂ ਲਗਾਉਣਾ ਹੈ, ਕਦੋਂ ਲਗਾਉਣਾ ਹੈ, ਤਰੀਕਾ ਕੀ ਹੈ, ਇਹ ਵੀ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਤੇ ਜਦੋਂ ਆਪਾਂ ਧੁੰਨੀ ਵਿੱਚ ਤੇਲ ਲਗਾਉਣ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਇਸ ਨੂੰ ਜਾਂ ਤਾਂ ਸਵੇਰੇ ਲਗਾ ਲਓ ਜਾਂ ਫਿਰ ਤੁਸੀਂ ਰਾਤ ਨੂੰ। ਅਗਰ ਰਾਤ ਨੂੰ ਲਗਾਓਗੇ ਬਹੁਤ ਈਜ਼ੀ ਰਹੇਗਾ, ਸੌਣ ਵੇਲੇ ਕਰ ਲਓਗੇ। ਉਸ ਤੋਂ ਬਾਅਦ ਤੁਸੀਂ ਕੋਈ ਘਰ ਪਾਉਣ ਵਾਲੀ ਟੀ-ਸ਼ਰਟ ਜਾਂ ਸ਼ਰਟ ਜੋ ਵੀ ਪਾਈ ਹੈ ਤਾਂ ਥੋੜ੍ਹਾ ਅਗਰ ਤੇਲ ਲੱਗ ਵੀ ਜਾਏਗਾ ਉਸ 'ਤੇ ਤਾਂ ਉਹ ਖਰਾਬ ਨਹੀਂ ਹੋਏਗਾ। ਔਰ ਇਹ ਸਿਰਫ ਇੱਕ ਵਾਰ ਹੀ ਕਰਨਾ ਹੈ ਦਿਨ ਦੇ ਵਿੱਚ, ਇਹ ਕਿ ਇਹ ਨਹੀਂ ਕਿ ਸਵੇਰੇ ਵੀ ਕਰ ਲਿਆ, ਰਾਤ ਵੀ ਕਰ ਲਿਆ, ਸਿਰਫ ਇੱਕ ਵਾਰ ਹੀ ਇਸ ਨੁਸਖੇ ਨੂੰ ਅਪਣਾਓ। ਹੁਣ ਅਗਲੀ ਗੱਲ ਆ ਜਾਂਦੀ ਹੈ ਕਿ ਕਿਹਨਾਂ ਨੂੰ ਇਹ ਨੁਸਖਾ ਬਿਲਕੁਲ ਵੀ ਨਹੀਂ ਅਪਣਾਉਣਾ ਚਾਹੀਦਾ, ਧੁੰਨੀ ਦੇ ਵਿੱਚ ਤੇਲ ਕਿਹਨਾਂ ਨੂੰ ਬਿਲਕੁਲ ਵੀ ਨਹੀਂ ਲਗਾਉਣਾ ਚਾਹੀਦਾ। ਸੋ ਇੱਥੇ ਗੱਲ ਆਉਂਦੀ ਹੈ ਜਿਨ੍ਹਾਂ ਨੂੰ ਪੇਟ ਨੂੰ ਲੈ ਕੇ ਕੋਈ ਹੈਲਥ ਇਸ਼ੂ ਚੱਲ ਰਹੇ ਨੇ, ਜਿਵੇਂ ਕਿ ਕਿਸੇ ਨੂੰ ਅਲਸਰ ਦੀ ਪ੍ਰੋਬਲਮ ਹੈ, ਹਰਨੀਆ ਦੀ ਪ੍ਰੋਬਲਮ ਹੈ, ਅਪੈਂਡਿਕਸ ਦੀ ਪ੍ਰੋਬਲਮ ਹੈ, ਜਾਂ ਫਿਰ ਇੰਟੈਸਟਾਈਨ ਦੇ ਵਿੱਚ ਕਿਸੇ ਤਰ੍ਹਾਂ ਦੀ ਗੱਠ ਬਣ ਚੁੱਕੀ ਹੈ, ਸੋ ਉਹਨਾਂ ਨੂੰ ਇਹ ਨੁਸਖਾ ਨਹੀਂ ਅਪਣਾਉਣਾ ਚਾਹੀਦਾ ਹੈ, ਉਹਨਾਂ ਦੀ ਪ੍ਰੋਬਲਮ ਵੱਧ ਸਕਦੀ ਹੈ ਇਸ ਦੇ ਨਾਲ। ਔਰ ਅਗਰ ਆਪਾਂ ਗੱਲ ਕਰੀਏ ਇੱਕਦਮ ਕਿਸੇ ਗੱਲ ਨੂੰ ਲੈ ਕੇ ਇੱਕਦਮ ਹੀ ਪੇਨ ਹੋਇਆ, ਕੋਈ ਐਮਰਜੈਂਸੀ ਸਿਚੁਏਸ਼ਨ ਜਿਸ ਨੂੰ ਆਪਾਂ ਕਹਿ ਦਈਏ, ਉਸ ਸਿਚੁਏਸ਼ਨ ਵਿੱਚ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਧੁੰਨੀ ਵਿੱਚ ਤੇਲ ਲਗਾ ਕੇ ਅਸੀਂ ਇਸ ਦਾ ਇਲਾਜ ਕਰ ਲਈਏ। ਸੋ ਇਹ ਜਿਹੜੇ ਧੁੰਨੀ ਵਿੱਚ ਤੇਲ ਲਗਾਉਣ ਵਾਲਾ ਪ੍ਰੋਸੈਸ ਹੁੰਦਾ, ਇਹ ਲੌਂਗ ਟਰਮ ਹੁੰਦਾ ਹੈ, ਸਲੋ ਪ੍ਰੋਸੈਸ ਹੁੰਦਾ ਹੈ। ਇਸ ਦੇ ਨਾਲ ਇੱਕਦਮ ਕਿਸੇ ਚੀਜ਼ ਦੇ ਵਿੱਚ ਤੁਹਾਨੂੰ ਆਰਾਮ ਨਹੀਂ ਮਿਲੇਗਾ। ਇਹ ਓਵਰਆਲ ਬਾਡੀ ਹੈਲਥ ਲਈ ਅਸੀਂ ਮੰਨ ਸਕਦੇ ਹਾਂ। ਠੀਕ ਹੈ, ਅਗਰ ਅਸੀਂ ਰੈਗੂਲਰ ਧੁੰਨੀ ਵਿੱਚ ਤੇਲ ਲਗਾਉਂਦੇ ਹਾਂ, ਬਾਡੀ ਵਿੱਚ ਕਿਸੇ ਵੀ ਤਰ੍ਹਾਂ ਦਾ ਅਗਰ ਪੇਨ ਪਹਿਲਾਂ ਰਹਿੰਦਾ ਸੀ ਤੁਹਾਡੇ, ਹੌਲੀ ਹੌਲੀ ਉਹ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ ਚੀਜ਼ਾਂ। ਪਰ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਔਰ ਅਲਸਰ, ਹਰਨੀਆ, ਅਪੈਂਡਿਕਸ ਦੀ ਪ੍ਰੋਬਲਮ ਦੇ ਵਿੱਚ ਬਿਲਕੁਲ ਵੀ ਇਹ ਤੁਸੀਂ ਨਹੀਂ ਅਪਣਾਉਣਾ, ਧੁੰਨੀ ਦੇ ਵਿੱਚ ਤੇਲ ਨਹੀਂ ਲਗਾਉਣਾ। ਜਾਂ ਫਿਰ ਤੁਸੀਂ ਆਯੁਰਵੈਦਿਕ ਡਾਕਟਰ ਦੀ ਸਲਾਹ ਦੇ ਨਾਲ, ਨੈਚੁਰੋਪੈਥੀ ਡਾਕਟਰ ਦੀ ਸਲਾਹ ਨਾਲ, ਜਾਂ ਫਿਰ ਤੁਹਾਡਾ ਆਪਣੇ ਕੋਈ ਫੈਮਿਲੀ ਡਾਕਟਰ ਨੇ ਉਹਨਾਂ ਦੀ ਸਲਾਹ ਦੇ ਨਾਲ ਧੁੰਨੀ ਦੇ ਵਿੱਚ ਤੇਲ ਲਗਾ ਸਕਦੇ ਹੋ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਵੀ ਤੁਹਾਨੂੰ ਚੰਗੀ ਜ਼ਰੂਰ ਲੱਗੀ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਣਾ ਚੰਗੀ ਲੱਗੀ ਹੈ ਤੇ ਇਸ ਨੂੰ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ, ਲਾਈਕ ਵੀ ਕਰਨਾ ਵੀਡੀਓ ਨੂੰ। ਔਰ ਅਗਰ ਹੁਣ ਤੱਕ ਵੀ ਤੁਸੀਂ ਜਿਹੜਾ ਮੇਰਾ ਪੇਜ ਹੈ ਇਸ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। ਮੇਰੀ ਈਮੇਲ ਆਈਡੀ Health advice with Harjot Kaur at the rate gmail dot com ਤੇ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ। ਮੇਰੇ YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਧੰਨਵਾਦ।